ਮੈਂ ਕਿਹਾ ਸੀ ਨਾ ਵੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਹੋ ਗਿਆ ਨਾ ਕੰਮ। ਲਾਇਬ੍ਰੇਰੀ ਬਹੁਤ ਸ਼ਾਨਦਾਰ ਬਣ ਰਹੀ ਹੈ, UPSC ਦੀ ਪੜ੍ਹਾਈ ਵੀ ਇੱਥੇ ਹੋਇਆ ਕਰੂਗੀ, DC ਬਣਨਗੇ ਜਵਾਕ। ਐਤਕੀ ਇੱਕੋ ਹੀ ਤਰੀਕ ਦਿੱਤੀ ਹੈ 15 ਜੂਨ ਝੋਨੇ ਵਾਸਤੇ। ਬਿਜਲੀ ਆਮ ਹੈ, ਜਦੋਂ ਮਰਜ਼ੀ ਸੁੱਚ ਦੱਬ ਲਿਓ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ ਦੇਊਂਗਾ ਵੀ 1100 ਨਾਲੇ। ਹੁਣ ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ 1100 ਆਊਗਾ ਹੀ ਆਊਗਾ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ। ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈਂਦਾ। ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਮਰਜ਼ੀ ਹੋਊਗੀ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ। ਦੇਸ਼ ਦਾ ਦੂਜਾ ਸਭ ਤੋਂ ਵੱਡਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਲੁਧਿਆਣੇ ਲਾਉਣ ਲੱਗੇ ਨੇ ਟਾਟਾ ਸਟੀਲ ਵਾਲੇ, ਕੁਹਾੜੇ ਕੋਲੇ ਜਾ ਕੇ ਦੇਖ ਕੇ ਆਇਓ। ਜਿੰਨੀ ਗਰੀਬਾਂ ਨੂੰ ਕਣਕ ਚਾਹੀਦੀ ਹੈ ਓਨੀ ਉਹ ਕਣਕ ਮਿਲੂਗੀ। ਕਈ ਇਹੋ ਜਿਹੇ ਹੈਗੇ ਨੇ ਘਰ ਕੇ ਸਾਥੋਂ ਪਿਸਾਈ ਨਹੀਂ ਹੁੰਦੀ ਜੀ, ਜੇ ਉਹ ਆਟਾ ਚਾਹਣਗੇ ਤਾਂ ਆਟਾ ਦੇ ਦਾਂਗੇ, ਪਰ ਉਹ ਉਹਨਾਂ ਦੀ ਮਰਜ਼ੀ ਹੈ। ਜੋ ਕਹਿਣਗੇ ਨਹੀਂ ਅਸੀਂ ਤਾਂ ਕਣਕ ਲੈਣੀ ਹੈ, ਕਣਕ ਦੇਵਾਂਗੇ। ਔਰ ਇਸ ਵਾਰ ਜਿਹੜੀ ਮੰਡੀ 'ਚ ਕਣਕ ਆਈ ਹੈ ਉਹੀ ਦੇਣੀ ਹੈ, ਕੋਈ ਸੁਸਰੀ ਲੱਗੀ ਹੋਈ ਜਾਂ ਕੋਈ ਮਿੱਟੀ ਵਾਲੀ ਨਹੀਂ ਦੇਣੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ। ਮਤਲਬ ਲੱਖਾਂ ਨੌਕਰੀਆਂ ਹਜੇ ਹੋਰ ਦੇਣੀਆਂ ਨੇ, ਹਸਪਤਾਲ ਬਣਾ ਰਹੇ ਹਾਂ, ਨੌਕਰੀਆਂ ਦੇਣੀਆਂ ਨੇ, ਡਾਕਟਰਾਂ ਦੀ ਲੋੜ ਪਊ, ਨਰਸਾਂ ਦੀ ਲੋੜ ਪਊ, ਸਟਾਫ ਦੀ ਲੋੜ ਪਊ, ਸਕੂਲ ਬਣਾ ਰਹੇ ਹਾਂ, ਟੀਚਰਾਂ ਦੀ ਲੋੜ ਪਊ, ਕਲਰਕਾਂ ਦੀ ਲੋੜ ਪਊ, ਸਾਰੇ ਮਤਲਬ ਕੈਂਪਸ ਮੈਨੇਜਰ ਦੀ ਲੋੜ ਪਊ। ਆਪਾਂ ਨੇ ਤਾਂ ਬਹੁਤ ਜ਼ਿਆਦਾ ਕੰਮ ਕਰਨਾ ਹੈ ਅਜੇ। ਮੈਨੂੰ ਬਹੁਤ ਲੋਕ ਬਜ਼ੁਰਗ ਮਿਲਦੇ ਨੇ, ਕਹਿੰਦੇ ਪੁੱਤ 40 ਸਾਲ ਬਾਅਦ ਸਾਡੇ ਪਿੰਡ ਕੱਸੀ ਦਾ ਪਾਣੀ ਆਇਆ, ਕੋਈ ਕਹਿੰਦਾ 35 ਸਾਲ ਬਾਅਦ ਪਾਣੀ ਆਇਆ ਜੀ। ਦੇਖਿਆ ਧੂਰੀ 'ਚ ਪਾਈਪਾਂ ਪੈ ਰਹੀਆਂ ਬਹੁਤ ਵੱਡੇ ਪੱਧਰ ਤੇ। ਧੂਰੀ ਤਾਂ ਮੇਰਾ ਦਿਲ ਦਾ ਰਿਸ਼ਤਾ ਹੈ, ਧੂਰੀ ਵਾਲੇ ਤਾਂ ਮੈਨੂੰ ਜਿਹੜੇ ਨੇ ਉਹ ਬਾਂਹ ਫੜ ਕੇ ਰੋਕ ਸਕਦੇ ਨੇ, ਮੈਂ ਨੁਮਾਇੰਦਾ ਉਹਨਾਂ ਦਾ, ਮੈਂ MLA ਹਾਂ, ਸੋ ਧੂਰੀ ਲਈ ਮੇਰਾ ਵਿਸ਼ੇਸ਼ ਪਿਆਰ ਹੈ। ਸੰਗਰੂਰ ਤਾਂ ਪਹਿਲਾਂ ਹੀ ਪਿਆਰ ਹੈ 14 ਵੇਲੇ ਦਾ, ਧੂਰੀ ਨੇ ਫਿਰ ਥੋੜਾ ਜ਼ਿਆਦਾ ਕਰ ਲਿਆ, ਹੁਣ ਇੰਨਾ ਕੁ ਤਾਂ ਬਣਦਾ ਹੀ ਹੈ ਫਿਰ।
ਧੂਰੀ ਤਾਂ ਮੇਰੇ ਪੇਕੇ ਹੋ ਗਏ ਨਾ ਫਿਰ ਹੁਣ, ਸੋ ਪੇਕਿਆਂ ਦਾ ਇੰਨਾ ਹੱਕ ਤਾਂ ਬਣਦਾ ਹੀ ਹੈ ਫਿਰ। ਸੋ ਵੀਰੋ, ਬਿਲਕੁਲ ਪਰਵਾਹ ਨਾ ਕਰਿਓ, 4 ਤਰੀਕ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ। ਕੰਮ ਕਰਨ ਦਾ ਨਜ਼ਾਰਾ ਆਊਗਾ, ਦੇਖਿਓ ਸਹੀ। ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੀਏ। ਆ ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ। ਉਹ ਬੜੀ ਮੁਸ਼ਕਲ ਨਾਲ ਤਾਂ ਸਾਡੇ ਮਾਲਵੇ ਵਾਲਿਆਂ ਕੋਲੇ, ਸਾਡੇ ਸੰਗਰੂਰ ਵਾਲਿਆਂ ਕੋਲੇ ਸ਼ਕਤੀ ਆਈ ਹੈ। ਤੁਸੀਂ ਆ ਕੇ ਹੋ ਭੁਲੱਥ ਤੋਂ ਆ ਕੇ ਸਾਨੂੰ ਆ ਕੇ ਇੱਥੇ ਗਾਲਾਂ ਕੱਢ ਰਹੇ ਹੋ ਯਾਰ, ਹੱਦ ਹੈ ਯਾਰ। ਮੈਂ ਕੀ ਵਿਗਾੜਤਾ ਯਾਰ ਪੰਜਾਬ ਦਾ ਵੀ? 2.25 ਸਾਲ ਹੋ ਗਏ, 1 ਰੁਪਈਏ ਦਾ ਕੋਈ ਰਿਸ਼ਵਤ ਦਾ ਇਲਜ਼ਾਮ ਲਾ ਦੇ ਕੋਈ, ਜਿਉਂ ਲੱਗਦਾ ਤੜਕੇ ਉੱਠ ਕੇ ਗਾਲਾਂ ਕੱਢਣ। 43,000 ਨੌਕਰੀਆਂ ਦੇ ਕੇ ਆ ਬੈਠਾ, 43,000। ਮੈਂ ਕੱਲ ਇੱਧਰ ਗਿਆ ਸੀ ਪਰਸੋਂ ਬੁਢਲਾਡੇ ਵਾਲੇ ਪਾਸੇ, ਸਰਦੂਲਗੜ੍ਹ ਵਾਲੇ ਐਮਐਲਏ ਨੇ ਦੱਸਿਆ ਕਰੰਡੀ ਪਿੰਡ ਹੈ, ਕਰੰਡੀ ਸਰਦੂਲਗੜ੍ਹ ਚ, ਇੱਕੋ ਪਿੰਡ 'ਚ 40 ਨੌਕਰੀਆਂ ਮਿਲ ਗਈਆਂ, 40। ਆਮ ਗਰੀਬ ਘਰ ਦੇ ਮੁੰਡੇ ਕੁੜੀਆਂ, ਕੋਈ ਪਟਵਾਰੀ ਲੱਗ ਗਿਆ, ਕੋਈ ਇੰਸਪੈਕਟਰ ਬਣ ਗਿਆ, ਕੋਈ ਪੈਸਾ ਨਹੀਂ ਲੱਗਿਆ। ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਐਂ ਆਉਂਦਾ ਰਹੂਗਾ। ਤੇ ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਬਾਕੀ ਸਾਰੇ ਅਫਸਰਾਂ ਦੇ ਦਫ਼ਤਰ ਦਿਨੇ ਲੱਗਦੇ ਆ 9 ਤੋਂ 5। ਕੱਲਾ ਕਿਸਾਨ ਦਾ ਦਫ਼ਤਰ ਰਾਤ ਨੂੰ 2 ਵਜੇ ਲਾਉਂਦੇ ਆ, ਕਹਿੰਦੇ 1:30 ਵਜੇ ਬਿਜਲੀ ਆਊ, ਲਾਓ ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਚੋਂ। ਮੈਂ ਕਿਹਾ ਦਿਨੇ ਦਿਓ ਬਿਜਲੀ, ਦਿਨੇ ਬਿਜਲੀ ਆ ਰਹੀ ਹੈ, ਬਿਜਲੀ ਆਮ ਹੈ। ਮੈਂ ਰੋਜ਼ ਬਿਜਲੀ ਬੋਰਡ ਨਾਲ ਡਾਟਾ ਲੈਣਾ ਸਵੇਰੇ ਉੱਠ ਕੇ। ਪਹਿਲਾਂ ਹੁੰਦਾ ਸੀ 2 ਦਿਨ ਦਾ ਕੋਲਾ ਰਹਿ ਗਿਆ ਜੀ, 3 ਦਿਨ ਦਾ ਕੋਲਾ ਰਹਿ ਗਿਆ ਜੀ। ਇਸ ਵਕਤ ਗੋਇੰਦਵਾਲ ਸਾਹਿਬ ਜਿਹੜਾ ਆਪਾਂ ਥਰਮਲ ਪਲਾਂਟ ਖਰੀਦਿਆ, ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਉਹਦਾ ਨਾਮ ਰੱਖਿਆ, 27 ਦਿਨ ਦਾ ਕੋਲਾ ਪਿਆ ਜੀ ਉੱਥੇ। ਲਹਿਰਾ ਮੁਹੱਬਤ 22 ਦਿਨ ਦਾ ਕੋਲਾ ਪਿਆ, ਰੋਪੜ 21 ਦਿਨ ਦਾ ਕੋਲਾ ਪਿਆ। ਕੋਲੇ ਦੀ ਕੋਈ ਪ੍ਰੋਬਲਮ ਨਹੀਂ। ਐਤਕੀ ਇੱਕੋ ਹੀ ਤਰੀਕ ਦਿੱਤੀ ਹੈ 15 ਜੂਨ ਝੋਨੇ ਵਾਸਤੇ। ਬਿਜਲੀ ਆਮ ਹੈ, ਜਦੋਂ ਮਰਜ਼ੀ ਸੁੱਚ ਦੱਬ ਲਿਓ। ਕੱਸੀਆਂ ਦਾ ਪਾਣੀ ਵੀ ਆਊ। ਮੈਂ ਕਿਹਾ ਸੀ ਨਾ ਵੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਹੋ ਗਿਆ ਨਾ ਕੰਮ। ਨਾਲੇ ਤਾਂ ਥੱਲੋਂ ਪਾਣੀ ਬਚੂ ਵੀਰੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਕਿਹਾ ਹੋਇਆ। ਥੋੜਾ ਜਿਹਾ ਉਹਨਾਂ ਦੇ ਬਚਨਾਂ ਤੇ ਆਪਾਂ ਪੂਰੇ ਉਤਰ ਜਾਂਗੇ। ਹੈ ਜੀ, ਹੈ ਜੀ ਨਾ ਜੀ, ਆਪਾਂ ਪੁੰਨ ਤੁਸੀਂ ਖੱਟਿਆ, ਪੁੰਨ ਇਹ ਤੁਹਾਡਾ, ਤੁਸੀਂ ਮੈਨੂੰ ਉਹ ਪੈਨ ਦਿੱਤਾ ਜਿਹੜਾ ਮੈਂ ਪੈਨ ਤੁਹਾਡੇ ਹੱਕ 'ਚ ਚਲਾਈ ਜਾਂਦਾ। ਧਰਤੀ ਦਾ ਪਾਣੀ ਬਚੂ, ਧਰਤੀ ਦਾ ਪਾਣੀ ਬਚੂ। ਹਜੇ ਮੈਂ 60 62% ਤੇ ਪਹੁੰਚਿਆ, 62% ਤੇ ਪਹੁੰਚਿਆ। 21% ਸੀ ਜਦੋਂ ਸਰਕਾਰ ਸੰਭਾਲੀ ਸੀ, ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ 21%, 62 ਤੇ ਆ ਗਏ, 70 ਤੇ ਜਾਊਂਗਾ ਹੁਣ।
ਵੀਰੋ, 14.5 ਲੱਖ ਟਿਊਬਵੈੱਲ ਹੈ, 14.5 ਲੱਖ ਟਿਊਬਵੈੱਲ ਹੈ। ਉਹਦੇ ਚੋਂ ਜੇ 70% ਤੇ ਪਹੁੰਚਦੇ ਆ, 5 ਲੱਖ ਦੇ ਕਰੀਬ ਬੰਦ ਹੋ ਜਾਣਗੇ ਟਿਊਬਵੈੱਲ, ਕਿਉਂਕਿ ਨਹਿਰੀ ਪਾਣੀ ਆ ਜਾਊਗਾ। 18,000 ਕਰੋੜ ਰੁਪਏ ਦੀ ਸਬਸਿਡੀ ਦਿੰਨਾ ਝੋਨੇ ਤੇ, ਜਿਹੜੀ ਬਿਜਲੀ ਦਿੰਨੇ ਆਪਾਂ ਮੁਫਤ ਪਿੰਡਾਂ 'ਚ। 18, 14 ਲੱਖ, 14, 14.5 ਲੱਖ ਟਿਊਬਵੈੱਲ ਹੈ ਤੇ 18,000 ਕਰੋੜ ਦੀ ਸਬਸਿਡੀ ਹੈ। ਜੇ 5 ਲੱਖ ਟਿਊਬਵੈੱਲ ਬੰਦ ਹੋ ਗਿਆ ਤਾਂ ਆਪਣੇ ਕੋਲੇ 6 ਤੋਂ 7,000 ਕਰੋੜ ਬਚ ਜਾਊਗਾ ਉਹ 18 ਚੋਂ। ਤੇ 5500 ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ 6 ਤੋਂ 7,000, ਖਰਚਣਾ 5500। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ, ਦੇਊਂਗਾ ਵੀ 1100 ਨਾਲੇ। ਹੁਣ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ। ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ ਉਧਰੋਂ, ਫਿਰ 1100 ਆਊਗਾ ਹੀ ਆਊਗਾ। ਐਨ ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪ੍ਰਮਾਤਮਾ ਦਾ ਸ਼ੁਕਰ ਸ਼ੁਕਰ ਕਰਦਾ, ਪ੍ਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ, ਕਰਾਂਗੇ। ਨਾ ਮੈਂ ਕਿਸੇ ਖੱਡਾਂ 'ਚ ਹਿੱਸਾ ਪਾਉਣਾ, ਨਾ ਹੋਟਲਾਂ 'ਚ, ਨਾ ਢਾਬਿਆਂ 'ਚ, ਨਾ ਬੱਸਾਂ 'ਚ। ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਬਸ, ਉਹ 'ਚ ਪਾਵਾਂਗੇ। ਜੇ ਮੇਰੇ ਸਾਈਨ ਕਰਕੇ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੈ, ਇਦੂੰ ਵੱਡਾ ਪੁੰਨ ਕੀ ਹੈ ਜੀ? ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ। ਇੰਨੂਆਂ ਨੇ ਨਾ, ਇੰਨੂ ਇੱਥੋਂ ਬਾਲ ਝਾੜਤੇ ਇੰਨੂਆਂ ਨੇ। ਹਰ ਵਕਤ ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਭਰੀ, ਸਿਰ ਤੇ ਕਈ ਪੀੜ੍ਹੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ, ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ। ਉਹ ਕਰੂੰਗਾ ਮੈਂ ਕੰਮ, ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ।
ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ। ਪਰ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ, ਡਾਕਟਰ ਨਹੀਂ, ਟੈਸਟ ਨਹੀਂ ਹੁੰਦੇ, ਮਜਬੂਰੀ ਹੈ। ਜ਼ਿੰਦਗੀ ਹਰੇਕ ਜਿਉਣੀ ਚਾਹੁੰਦਾ, ਚਲੋ ਯਾਰ ਕਿੱਲਾ ਵੇਚ ਦਿੰਦੇ ਆ ਜਾਂ ਮਾਂ ਦੀਆਂ ਬਾਲੀਆਂ ਵੇਚ ਦਿੰਦੇ ਆ, ਇਲਾਜ ਤਾਂ ਕਰਾਉਣਾ ਹੈ, ਇਹ ਮਜਬੂਰੀ ਹੈ। ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈਂਦਾ ਹੈ ਕਿ ਚਲ ਆਪਦੀ ਤਾਂ ਜਿਹੋ ਜਿਹੀ ਲਾਂਘੀ ਲਾਂਘੀ, ਜਵਾਕ ਪੜ੍ਹਾ ਲਈਏ, ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ। ਸੋ ਵੀਰੋ, ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ, ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ, ਮਰਜ਼ੀ ਹੋਊਗੀ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ। ਧੂਰੀ ਵਾਲਾ ਉਹ ਸੂਆ ਸੀਗਾ, ਕਿੱਡੀ ਕੁ ਗੱਲ ਸੀ ਜੀ, ਸੂਆ ਢਕਣਾ ਸੀ, ਢਕਤਾ ਨਾ, ਹੁਣ ਤਾਂ ਉੱਤੇ ਸੈਰ ਕਰਦੇ ਆ ਲੋਕ। ਹੁਣ ਇੱਕੋ ਰੇਲਵੇ ਦਾ ਰਹਿ ਗਿਆ, ਉਹ ਤੁਹਾਡੇ ਨਾਲ ਸਲਾਹ ਕਰਕੇ ਕਰ ਲਾਂਗੇ, ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਧੂਰੀ ਦੇ ਹਸਪਤਾਲ ਦਾ ਬੁਰਾ ਹਾਲ ਸੀ, ਉਹ ਕਰਨ ਲੱਗੇ ਆ। ਲਾਇਬ੍ਰੇਰੀ ਬਹੁਤ ਸ਼ਾਨਦਾਰ ਬਣ ਰਹੀ ਹੈ, ਯੂਪੀਐਸਸੀ ਦੀ ਪੜ੍ਹਾਈ ਵੀ ਇੱਥੇ ਹੋਇਆ ਕਰੂਗੀ, ਡੀਸੀ ਬਣਨਗੇ ਜਵਾਕ। ਘਨੌਰ ਕਲਾਂ, ਘਨੌਰੀ ਬਣ ਗਈ ਲਾਇਬ੍ਰੇਰੀ ਘਨੌਰੀ। ਉਹ ਮੈਨੂੰ ਆਏ ਮੁੰਡੇ, ਸਾਨੂੰ ਮੁੰਡੇ ਮਿਲੇ, ਉਹ ਕਿੱਥੋਂ ਦੇ ਸੀਗੇ, ਉਹ ਕਹਿੰਦੇ ਸੀਗੇ ਜੀ ਅਸੀਂ ਆਪਦਾ ਸਾਂਭ ਸੰਭਾਲ ਆਪ ਕਰਾਂਗੇ। ਬੁਢਲਾਡੇ, ਬੁਢਲਾਡੇ ਨਹੀਂ ਮਾਨਸਾ ਕਹਿੰਦੇ ਮੇਰੇ ਖਿਆਲ ਚ, ਵੀ ਮੈਂ ਸਾਡੇ ਲਾਇਬ੍ਰੇਰੀ ਧੂਰੀ ਵਰਗੀ ਲਾਇਬ੍ਰੇਰੀ ਬਣਾ ਦਿਓ ਜੀ, ਮੈਂ ਬਣਾ ਦਿੰਦੇ। ਸੋ ਮੈਂ ਤੁਹਾਨੂੰ ਦੱਸੀ ਜਾਂਦਾ, ਤੁਹਾਨੂੰ ਲੋਕ ਪੁੱਛਣ ਆਇਆ ਕਰਨਗੇ, ਇੱਥੇ ਦੇਖਣ ਆਇਆ ਕਰਨਗੇ ਵੀ ਇਹਦੇ ਵਰਗਾ ਸਾਡਾ ਬਣਾ ਦਿਓ ਜੀ। ਜਿਹੜਾ ਵੀ ਪਹਿਲਾਂ ਸਭ ਤੋਂ ਪਹਿਲਾਂ ਕੋਈ ਕੰਮ ਕਰਨਾ, ਇੱਕ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮੈਂ ਧੂਰੀ ਕਰੂੰਗਾ। ਧੂਰੀ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਹਾਂ ਬਹੁਤ ਵਧੀਆ ਚੀਜ਼ ਹੈ, ਫਿਰ ਤੁਸੀਂ ਹੋਰ ਦੱਸੋਗੇ, ਹੋਰ ਦੇਖਣ ਆਉਣਗੇ। ਤਾਂ ਹੈ ਨਜਾਇਜ਼ ਪਰਚੇ ਬੰਦ ਕਰਤੇ, ਕੋਈ ਪੁਲਿਸ ਨੂੰ ਦੇਤੀਆਂ ਸਭ ਤੋਂ ਵਧੀਆ ਗੱਡੀਆਂ, ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। ਐਸਐਸਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਵੀਰੋ ਤੁਸੀਂ ਹੈਰਾਨ ਹੋ ਜਾਓਗੇ, 1 ਫਰਵਰੀ ਨੂੰ ਲਾਂਚ ਕੀਤੀ ਹੈ, ਮਾਰਚ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ 15 ਤੱਕ ਦਾ ਮੈਨੂੰ ਡਾਟਾ ਦਿੱਤਾ ਨੇ, 15 ਮਈ ਤੱਕ ਦਾ, 3.5 ਮਹੀਨੇ ਦਾ। ਪਹਿਲਾਂ 17 ਬੰਦੇ ਰੋਜ਼ ਮਰਦੇ ਸੀ ਪੰਜਾਬ 'ਚ ਐਕਸੀਡੈਂਟ 'ਚ, ਔਨ the spot 17, ਮਤਲਬ 500 ਮਹੀਨੇ ਦਾ 500, ਮਤਲਬ 6000 ਹੋ ਗਿਆ ਸਾਲ ਦਾ। ਆ 3 ਮਹੀਨਿਆਂ 'ਚ ਉਹਨਾਂ ਨੇ, 3 ਮਹੀਨਿਆਂ 'ਚ ਜੇ 500 ਦੀ ਐਵਰੇਜ ਪਾਈਏ 1500 ਬੰਦਾ ਮਰਦਾ, 249 ਬੰਦੇ ਮਰੇ, 1250 ਦੀ ਜਾਨ ਬਚਾਤੀ ਜਨਾਬ ਐਸਐਸਐਫ ਨੇ।
ਨਾਲ ਦੀ ਨਾਲ ਉਹ ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹਨੂੰ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਪਹਿਲਾਂ ਆਪਾਂ ਖਬਰਾਂ ਕੀ ਪੜ੍ਹਦੇ ਹਾਂ? ਟਰੱਕ ਖੜਾ ਖਰਾਬ ਹੋਇਆ, ਥੱਲੇ ਗੱਡੀ ਵੜ ਗਈ, ਸਾਰਾ ਟੱਬਰ ਖਤਮ, ਐਦਾਂ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਹਾਂ, 5 ਤੋਂ 6 ਮਿੰਟ ਦਾ ਉਹਨਾਂ ਦਾ ਐਵਰੇਜ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਪ੍ਰਾਈਵੇਟ ਚਾਹੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹਿਸਾਬ ਕਰ ਲਾਂਗੇ, ਕਿਹੜਾ ਬੰਦੇ ਦੀ ਜਾਨ ਬਚਾਓ ਤੁਸੀਂ ਬਸ। ਜੇ ਕੰਮ ਕਰਨੇ ਹੋਣ ਸੱਚੀ ਨੀਅਤ ਨਾਲ ਤਾਂ ਕੰਮ ਹੋ ਸਕਦੇ ਨੇ। ਇੱਥੇ ਬਿਜਲੀ ਦਾ, ਇੱਥੇ ਪਾਣੀ ਦਾ ਹੋ ਗਿਆ, ਕਣਕ ਦਾ। ਇੱਕ ਇਹਨਾਂ ਨੇ ਅਫਵਾਹ ਫੈਲਾ ਰੱਖੀ ਹੈ, ਨਾ ਜੀ ਤਾਂ ਕਣਕ ਘਟਾਉਣ। ਨੋ ਨੋ ਨੋ, ਜਿੰਨੀ ਗਰੀਬਾਂ ਨੂੰ ਕਣਕ ਚਾਹੀਦੀ ਹੈ ਓਨੀ ਉਹ ਕਣਕ ਮਿਲੂਗੀ। ਕਈ ਇਹੋ ਜਿਹੇ ਹੈਗੇ ਨੇ ਘਰ ਕਿ ਸਾਥੋਂ ਪਿਸਾਈ ਨਹੀਂ ਹੁੰਦੀ ਜੀ, ਜੇ ਉਹ ਆਟਾ ਚਾਹਣਗੇ ਤਾਂ ਆਟਾ ਦੇ ਦਾਂਗੇ, ਪਰ ਉਹ ਉਹਨਾਂ ਦੀ ਮਰਜ਼ੀ ਹੈ। ਜੋ ਕਹਿਣਗੇ ਨਹੀਂ ਅਸੀਂ ਤਾਂ ਕਣਕ ਲੈਣੀ ਹੈ, ਕਣਕ ਦੇਵਾਂਗੇ। ਔਰ ਇਸ ਵਾਰ ਜਿਹੜੀ ਮੰਡੀ 'ਚ ਕਣਕ ਆਈ ਹੈ ਉਹੀ ਦੇਣੀ ਹੈ, ਕੋਈ ਸੁਸਰੀ ਲੱਗੀ ਹੋਈ ਜਾਂ ਕੋਈ ਮਿੱਟੀ ਵਾਲੀ ਨਹੀਂ ਦੇਣੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ। ਪਤਾ ਹੈ ਨਾ ਮੈਨੂੰ ਸਾਰਾ, ਮੈਂ ਰਿਹਾ ਨਾ, ਮੈਂ ਗਰੀਬੀਆਂ ਦੇਖੀਆਂ ਹੋਈਆਂ ਨੇ ਨਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਹੁਣ ਇਹ ਨਾ ਕਹਿ ਦਿਓ ਭਗਵੰਤ ਮਾਨ ਧੂਰੀ ਤਾਂ ਆ ਗਿਆ, ਜੇ ਕਿਤੇ ਇੱਧਰ ਢਢੋਗਲ ਆ ਜਾਂਦਾ, ਜੇ ਕਿਤੇ ਰੰਗੀਆਂ ਆ ਜਾਂਦਾ, ਇੱਧਰ ਕਾਂਝਲੇ ਆ ਜਾਂਦਾ, ਲੈ ਇਹਨੂੰ ਹੋਰ ਵੋਟਾਂ ਪਾ ਦਿੰਦੇ। ਵੀਰੋ, ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣਾ, ਮੈਂ ਤੁਹਾਡੇ ਜਵਾਕਾਂ ਵਾਸਤੇ ਮੰਗਣਾ ਆ। ਮੈਂ ਫੇਰ ਆ ਜਾਊਂਗਾ ਤੁਹਾਡੇ ਕੋਲੇ। ਹੁਣ ਮੈਂ ਹਰੇਕ ਥਾਂ ਤਾਂ ਜਾ ਨਹੀਂ ਸਕਦਾ, ਪਰ ਮੈਂ ਕੋਸ਼ਿਸ਼ ਹੀ ਕਰਦਾ ਹੁੰਦਾ ਧੂਰੀ ਵਾਲੇ ਪਾਸਿਓਂ ਤਾਂ ਮੈਨੂੰ ਇਹ ਤਸੱਲੀ ਵੀ ਰਹਿੰਦੀ ਹੈ ਵੀ ਧੂਰੀ ਵਾਲੇ ਤਾਂ ਆਪਣੇ ਨੇ। ਤੁਹਾਨੂੰ ਤਾਂ ਪਤਾ ਹੈ, ਤੁਸੀਂ ਤਾਂ ਕਹਿੰਦੇ ਹੋ ਕਿ ਭਾਈ ਤੂੰ ਉੱਥੇ ਹੋਰ ਥਾਵੇਂ ਦੇਖ ਲੈ। ਪਹਿਲਾਂ ਵੀ ਇਹੀ ਹੋਇਆ। ਬੈਠਾ ਭਰਾ ਹੈ ਆਪਣਾ ਗੋਲਡੀ, ਇਹ ਤਾਂ ਧੂਰੀ ਹੋਈ ਸੀ, ਮੈਂ ਸਾਰੇ ਪੰਜਾਬ ਜਾਂਦਾ ਸੀ। ਇਹਨੇ ਨੰਗੇ ਪੈਰੀ ਵੀ ਕਹਿੰਦਾ ਸੀ ਕੰਪੇਨ ਕਰਾਂਗੇ। ਮੈਂ ਕਿਹਾ ਓਏ ਠੰਡ ਆ ਓਏ, ਬਿਮਾਰ ਨਾ ਹੋ ਜਾਈਂ ਕਿਤੇ, ਹਨਾ। ਇਹ ਚੱਲਦਾ ਰਹਿੰਦਾ ਵੋਟਾਂ ਦਾ। ਮੈਂ ਕਿਹਾ ਠੀਕ ਹੈ ਨਾ, ਪਰ ਤੁਹਾਡਾ ਪਿਆਰ ਹੈ। ਪਰ ਇਹ ਮੁੰਡਾ ਮੈਨੂੰ ਇਸ ਗੱਲੋਂ ਚੰਗਾ ਲੱਗਿਆ, ਇੱਕ ਤਾਂ ਇਹ ਯੂਨੀਵਰਸਿਟੀ ਦੀ ਰਾਜਨੀਤੀ ਚੋਂ ਨਿਕਲਿਆ ਹੋਇਆ, ਇੱਕ ਇਹਦਾ ਦਿਲ ਸੱਚਾ ਹੈ। ਇਹ ਕਹਿੰਦਾ ਯਾਰ ਮੈਂ ਕੰਮ ਕਰਨਾ ਚਾਹੁੰਦਾ, ਮੇਰੀ ਪਾਰਟੀ ਨਹੀਂ ਮੈਨੂੰ ਕਰਨ ਦਿੰਦੀ। ਬਹੁਤ ਮਿਹਨਤੀ ਮੁੰਡਾ ਹੈ, ਹੈਨਾ। ਪਰ aam aadmi party 'ਚ ਮਿਹਨਤੀਆਂ ਨੂੰ ਆਪਾਂ ਉਹਦੀ ਨਾਲ ਦੀ ਨਾਲ ਉਹਨਾਂ ਨੂੰ ਮੌਕਾ ਦਿੰਦੇ ਹਾਂ ਤੇ ਚਲੋ ਵੀ ਕੰਮ ਕਰੋ। ਇਹ ਦੋਨੋਂ ਯੂਨੀਵਰਸਿਟੀ 'ਚ ਰਹੇ ਨੇ, ਮੀਤ ਤੇ ਆਪਣਾ ਗੋਲਡੀ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉੱਥੋਂ ਸ਼ੁਰੂ ਹੋਏ ਨੇ। ਬੇਸ ਬਹੁਤ ਵਧੀਆ ਮਿਲ ਗਿਆ ਉੱਥੋਂ। ਮਾਲਵਿੰਦਰ ਕੰਗ ਹੈ ਜਿਹੜਾ ਆਪਣਾ ਅਨੰਦਪੁਰ ਸਾਹਿਬ ਲੜ ਰਿਹਾ, ਉਹ ਵੀ ਯੂਨੀਵਰਸਿਟੀ ਚੋਂ ਆਇਆ। ਸੋ ਯੂਨੀਵਰਸਿਟੀ ਚੋਂ ਸੁਖਾਨੰਦ ਯੂਨੀਵਰਸਿਟੀ ਚੋਂ ਆਇਆ ਆਪਣਾ ਬਾਘੇ ਪੁਰਾਣੇ ਵਾਲਾ। ਯੂਨੀਵਰਸਿਟੀਆਂ ਚੋਂ ਨਾ ਸਟੂਡੈਂਟ ਕਲਚਰ 'ਚ ਪਤਾ ਲੱਗ ਜਾਂਦਾ ਕਿ ਲੋਕਾਂ ਦੇ ਹੱਕਾਂ ਲਈ ਕਿਵੇਂ ਲੜੀਦਾ ਹੁੰਦਾ। ਸੋ ਤਾਂ ਕਰਕੇ ਇਹ ਤੁਹਾਡਾ ਪਿਆਰ ਹੈ, ਤੁਹਾਡਾ ਪਿਆਰ ਹੈ।
ਤੇ ਨਾਲ ਇਹ ਵੀ ਕਿਹਾ, ਜਿੱਥੇ ਮਰਜ਼ੀ ਡਿਊਟੀ ਲਾ ਦਿਓ ਜੀ। ਕਹਿੰਦਾ ਮੇਰੇ ਤਾਂ ਭਾਵੇਂ ਪੋਸਟਰ ਲਾਉਣ ਦੀ ਡਿਊਟੀ ਲਾ ਦਿਓ, ਮੈਂ ਤਾਂ ਉਹ ਵੀ ਨਿਭਾ ਦੂੰਗਾ। ਇਹ ਹੁੰਦੀ ਹੈ ਡੈਡੀਕੇਸ਼ਨ, ਇਸੇ ਨਾਲ ਚੱਲਣਾ ਆਪਾਂ ਨੇ। ਬਾਕੀ ਉਹਨਾਂ ਦੇ ਤਾਂ 65-65 ਸਾਲ ਦੇ ਯੂਥ ਦੇ ਪ੍ਰਧਾਨ ਨੇ, ਸਾਰੀ ਉਮਰ ਯੂਥ ਹੀ ਰਹਿੰਦੇ ਨੇ ਉਹ ਤਾਂ। ਹਾਂ, ਇੱਥੇ ਵੀ ਦੇਖ ਲਓ, ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਨੂੰ ਕਹਿੰਦਾ ਪੁੱਤ ਵੱਡੇ ਢੀਂਡਸੇ ਤੋਂ 3 ਸਾਲ ਵੱਡਾ। ਮੈਂ ਕਿਹਾ ਅੱਛਾ, ਕੀ ਤੱਤ ਕੱਢਿਆ ਜ਼ਿੰਦਗੀ ਦਾ? ਤੱਤ ਕਾਹਦਾ? ਕਹਿੰਦਾ 35-40 ਸਾਲ ਵੱਡੇ ਦੇ ਪੈਰੀਂ ਹੱਥ ਲਾਈ ਗਏ, ਉਦੋਂ ਬਾਅਦ ਕਹਿੰਦਾ ਛੋਟਾ ਆ ਗਿਆ, ਉਹਦੇ ਲਾਈ ਗਏ, ਵਿੱਚੋਂ ਬੀਬਾ ਜੀ ਵੀ ਆ ਗਏ, ਉਹਦੇ ਲਾਈ ਗਏ, ਕਹਿੰਦਾ ਵਿੱਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ। ਕਹਿੰਦਾ ਹੁਣ ਤਾਂ ਕਹਿੰਦਾ ਐ ਪੈਰੀਂ ਹੱਥ ਲਾਉਂਦੇ ਲਾਉਂਦੇ ਬੁਢਲਾਡਾ ਡਿਪੂ ਦੀ ਬੱਸ ਵਾਂਗੂ ਟੇਢੇ ਹੀ ਹੋ ਗਏ ਹੁਣ ਤਾਂ ਬਸ। ਉਹ ਮੈਂ ਕਿਹਾ ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਨ ਬਦਲ ਜਾਣਗੇ, ਆ ਗਿਆ। ਸੋ ਵੀਰੋ, ਹੰਕਾਰ ਨਹੀਂ ਚੱਲਦਾ ਹੁੰਦਾ। ਅੱਜ ਬੀਜੇਪੀ ਹੰਕਾਰ ਦੀ ਗੱਲ ਕਰਦੀ ਹੈ, ਭਾਰਤੀ ਜਨਤਾ ਪਾਰਟੀ ਹੰਕਾਰ ਚ ਹੈ। ਕੀ ਕਹਿ ਕੇ ਗਿਆ ਅਮਿਤ ਸ਼ਾਹ ਗ੍ਰਹਿ ਮੰਤਰੀ ਲੁਧਿਆਣੇ, 4 तारीख को बीजेपी को वोट दो, 4 तारीख को भगवंत मान की सरकार तोड़ दूंगा। ਕਿਵੇਂ ਤੋੜ ਦੇਂਗਾ ਭਾਈ ਤੂੰ? ਕੋਈ ਡੱਕਾ ਹੈ ਇਹ? ਤੋੜ ਦੇਂਗਾ ਸਰਕਾਰ। 92 ਨੇ, 92 ਦੇ 92 ਕਹਿਣ ਚਟਾਨ ਵਾਂਗੂ ਖੜੇ ਨੇ। ਇਹ ਤੁਸੀਂ ਹੋਰ ਹੋਵੋਗੇ ਜੇ ਜਿਹੜੇ ਹੋਰ ਸੂਬਿਆਂ 'ਚ ਖਰੀਦ ਖਰੂ ਲੈਂਦੇ ਹੋਵੋਗੇ ਉਹਨਾਂ ਨੂੰ। Aam Aadmi party ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਏ ਆ, ਸਰਕਾਰ ਤੋੜ ਦੂੰਗਾ। ਤੂੰ ਆਪਦੀ ਬਚਾ।